ਅੰਦਰ ਵੀਡੀਓ ਦੇਖ ਲਓ ਸਰ।
ਨਹੀਂ, ਉਹ ਨਾ ਮੇਰੀ ਨਾ ਬਣਾਓ,
ਆਪਾਂ ਕਿੱਥੇ ਰੱਖੀ? ਜਲਦੀ ਲੈ, ਜਲਦੀ
ਕੀ ਨਾਮ ਆ ਜੀ?
ਰਾਜਵਿੰਦਰ ਸਿੰਘ ਜੀ।
ਤੇ ਕੀ ਮਾਮਲਾ ਹੋਇਆ ਜਿਹੜਾ ਲੁੱਟ ਹੋਈ ਆ?
ਮਾਮਲਾ ਸਰ, ਇਹ ਸਾਡੇ ਪਿੰਡੋਂ ਲੇਡੀ ਸੀ ਦੋ, ਇਹ ਫਗਵਾੜੇ ਤੋਂ ਜਾ ਰਹੀਆਂ ਸੀ। ਜਿਹੜਾ ਸਾਡੇ ਪਿੰਡ ਤੋਂ ਕੋਲ ਭੱਠਾ ਆ ਨਾ, ਭੱਠੇ ਕੋਲੋਂ ਇਹਨਾਂ ਦੇ ਮਗਰ ਦੋ ਮੁੰਡੇ ਮੋਟਰਸਾਈਕਲ ਦੇ ਮਗਰ ਪੈ ਗਏ ਆ। ਤਾਂ ਉਹ ਇਹ ਪਿੰਡ 'ਚ ਐਂਟਰ ਹੋ ਗਈਆਂ ਤੇ ਉੱਥੇ ਪਿੰਡ 'ਚ ਐਂਟਰ ਹੋਈਆਂ ਤਾਂ ਉੱਥੇ ਇਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਸੱਟ ਲਿਆ। ਤਾਂ ਇੱਕ ਲੇਡੀਜ਼ ਦੇ ਇੱਥੇ ਕੰਨ ਮਗਰ ਦਾਤ ਦੂਤ ਮਾਰਤਾ ਆ, ਇੱਥੇ ਨੱਕ ਕੋਲ ਆ, ਤੇ ਇੱਕ ਲੇਡੀਜ਼ ਦੇ ਪੁੱਠਾ ਦਾਤ ਮਾਰਿਆ ਮੋਢੇ ਤੇ, ਤੇ ਇਹਨਾਂ ਕੋਲੋਂ ਪਰਸ ਪੂਰਸ ਖੋਹ ਕੇ ਲੈ ਗਏ ਆ। ਹਾਂਜੀ।
ਤੇ ਕਿੱਥੇ ਜਾ ਕੇ ਘੇਰਿਆ ਇਹਨਾਂ ਨੂੰ?
ਇਹਨਾਂ ਨੂੰ ਸਰ ਪਿੰਡ ਦੇ ਕੋਲ ਜਾ ਕੇ, ਜਾਣੀ ਕਿ ਐਨ ਪਿੰਡ ਦੇ ਵਿੱਚ ਐਂਟਰ ਹੋ ਗਏ ਸੀਗੇ। ਪਿੰਡ ਦੀ ਜਿਹੜੀ ਮੋੜ ਆ, ਛੱਪੜ ਦੇ ਕੋਲ ਕਹਿ ਲਓ, ਉੱਥੇ ਜਾ ਕੇ ਘੇਰਿਆ।
ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀ ਸਰ।
ਹਾਂਜੀ?
ਦਾਤ ਸੀਗਾ, ਦਾਤ।
ਕਿੱਥੇ ਕਿੱਥੇ ਮਾਰਿਆ ਦਾਤ ਉਹਨਾਂ ਨੇ?
ਇੱਕ ਤਾਂ ਕੰਨ ਦੇ ਪਿੱਛੇ ਦਾਤ ਮਾਰਿਆ, ਇੱਕ ਇੱਥੋਂ ਕੁ ਕੱਟ ਲੱਗਾ ਆ ਉਹਦੇ ਲੇਡੀਜ਼ ਦੇ, ਇੱਕ ਲੇਡੀ ਦੇ ਪੁੱਠਾ ਦਾਤ ਮਾਰਿਆ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਸਰ ਮੁੰਡੇ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਵਾਰਦਾਤ ਹੋ ਗਈ ਆ ਵੀ ਜਲਦੀ ਆਵੋ। ਜਦੋਂ ਮੌਕੇ ਤੇ ਗਏ ਤਾਂ ਦੇਖਿਆ ਤਾਂ ਇਹਨਾਂ ਦੇ ਕਾਫੀ ਬਲੱਡ ਵਗੈਰਾ ਜਾ ਰਿਹਾ ਸੀ। ਤਾਂ ਫਿਰ ਮੌਕੇ ਤੇ ਚੌਂਕੀ ਇੰਚਾਰਜ ਨੂੰ ਫੋਨ ਲਗਾਇਆ। ਉਹ ਆਇਆ, ਉਹ ਕਹਿੰਦਾ ਹਸਪੀਟਲ ਆ ਜਾਓ। ਇੱਥੇ ਹਸਪੀਟਲ ਲੈ ਕੇ ਆਏ, ਦੇਖਿਆ ਕਾਫੀ ਇਹਨਾਂ ਦੇ ਸੱਟਾਂ ਲੱਗੀਆਂ।
ਉਸ ਤੋਂ ਪਹਿਲਾਂ ਵੀ ਕੋਈ ਬੰਦੇ ਫੜੇ ਸੀ ਪੁਲਿਸ ਨੇ?
ਉਸ ਤੋਂ ਪਹਿਲਾਂ ਸਰ ਪਰਸੋਂ ਵਾਰਦਾਤ ਹੋਣ ਤੋਂ ਬਚ ਗਏ ਸੀ। ਤਿੰਨ ਮੁੰਡੇ ਸੀ ਛੱਪੜ ਦੇ ਕੋਲ ਤੇ ਉਹਨਾਂ 'ਚੋਂ ਦੋ ਭੱਜ ਗਏ ਸੀ, ਤਾਂ ਇੱਕ ਮੌਕੇ ਤੇ ਫੜਾਇਆ ਸੀਗਾ ਚੌਂਕੀ ਇੰਚਾਰਜ ਨੂੰ। ਤੇ ਉਹ ਫੜਾਇਆ ਸੀਗਾ, ਉਹਦੇ ਬਾਰੇ ਵੀ ਕੋਈ ਪਤਾ ਨਹੀਂ ਲੱਗਾ ਵੀ ਕੀ ਬਣਿਆ। ਕੱਲ੍ਹ ਸਵੇਰੇ ਪਤਾ ਕਰਨ ਗਏ ਸੀ ਕਿ ਰਾਤ ਚੌਂਕੀ ਇੰਚਾਰਜ ਕਹਿੰਦਾ ਸੀਗਾ ਵੀ ਦੱਸਾਂਗੇ, ਵੀ ਹਲੇ ਤਫਤੀਸ਼ ਚੱਲਦੀ ਆ, ਜੋ ਵੀ ਹੋਊਗੀ ਕਾਰਵਾਈ ਤੁਹਾਨੂੰ ਦੱਸਾਂਗੇ। ਤੇ ਸ਼ਾਮ ਨੂੰ ਪਤਾ ਕਰਨ ਗਏ ਸੀ, ਸ਼ਾਮ ਨੂੰ ਕਹਿੰਦੇ ਸੀਗੇ ਵੀ ਉੱਤੇ ਸੀਗਾ ਮੁੰਡਾ ਕੰਮਕਾਰ ਵਾਲਾ, ਉਹਨੂੰ ਛੱਡਤਾ ਆ। ਇੱਦਾਂ ਕਹਿ ਕੇ ਸਾਨੂੰ ਟਾਲਤਾ ਸੀਗਾ।
ਜਿਹਨਾਂ ਨੇ ਵਾਰਦਾਤ ਕੀਤੀ, ਫਰਾਰ ਹੋ ਗਏ ਮੌਕੇ ਤੋਂ?
ਮੌਕੇ ਤੋਂ ਫਰਾਰ ਹੋ ਗਏ ਸਰ।
ਕੀ ਲੁੱਟ ਕੇ ਲੈ ਗਏ ਆ?
ਇਹਨਾਂ ਤੋਂ ਪਰਸ ਲੈ ਗਏ ਸਰ, ਪਰਸ 'ਚ ਮੋਬਾਈਲ ਹੋਊਗਾ, ਜੋ ਵੀ ਇਹਨਾਂ ਦਾ ਕੋਈ ਹੋਰ ਸਮਾਨ ਹੋਊਗਾ ਜ਼ਰੂਰੀ।
ਪੈਸੇ ਪੂਸੇ ਕਿੰਨੇ ਸੀ ਪਰਸ 'ਚ?
ਪੈਸੇ ਸਰ ਇਹਨਾਂ ਨੂੰ ਲੇਡੀਜ਼ ਨੂੰ ਪਤਾ ਹੋਊਗਾ ਕਿੰਨੇ ਪੈਸੇ ਹੋਣਗੇ।
ਅੱਛਾ, ਪਾਣੀ 'ਚ?
ਖੇਤ 'ਚ।
500 ਕਿੰਨੇ ਫੜੇ।